ਹਾਂਜੀ ਬਲਵੰਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਸ਼ੁਭ ਦਿਹਾੜੇ ਤੇ?
ਸ਼ੁਭ ਦਿਹਾੜੇ ਤੇ ਪਹਿਲਾਂ ਤਾਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਸਾਰੀ ਸੰਗਤ ਦੇਸ਼ ਵਾਸੀਆਂ ਨੂੰ ਗੁਰਪੁਰਬ ਦੀ ਲੱਖ ਲੱਖ ਮੁਬਾਰਕਾਂ। ਜਿਸ ਤਰ੍ਹਾਂ ਜਗਤ ਗੁਰੂ ਨੇ ਗਰੀਬੀ ਨੂੰ ਇੱਕ ਕੱਟ ਕੇ ਸਾਰੀ ਦੁਨੀਆ ਨੂੰ ਸੱਚੀ ਸਰਧਾ ਤੇ ਰਸਤੇ ਤੇ ਚੱਲਣ ਦਾ ਰਸਤਾ ਦਿਖਾਇਆ, ਉਸੇ ਸਰਧਾ ਦੇ ਮੁਤਾਬਕ ਅਸੀਂ ਅੱਜ ਗੁਰੂ ਦਾ ਲੰਗਰ ਵਰਤਾ ਰਹੇ ਹਾਂ। ਦੇਖੋ, ਗੁਰੂ ਦਾ ਲੰਗਰ ਵਰਤਾਣਾ ਮਹਾਰਾਜ ਦੀ, ਚਲੋ ਕਹਿੰਦੇ ਹੁੰਦੇ ਨੇ ਬਖਸ਼ਿਸ਼ ਪ੍ਰਮਾਤਮਾ ਦੀ ਆ ਵੀ ਅੱਜ ਅਸੀਂ ਲੰਗਰ ਵਰਤਾ ਰਹੇ ਹਾਂ ਮਹਾਰਾਜ ਦੀ ਕਿਰਪਾ ਦੇ ਸਦਕਾ।
ਠੀਕ ਹੈ। ਹਾਂਜੀ ਮੌਦਗਿੱਲ ਸਾਹਿਬ, ਅੱਜ ਦੇ ਸ਼ੁਭ ਦਿਹਾੜੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜਾ, ਇਹਦੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਪੰਜਾਬ ਨਿਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਹੈ। ਅੱਜ ਦੇ ਦਿਨ ਤੇ ਬਹੁਤ ਖੁਸ਼ੀ ਹੈ, ਬੜੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਔਰ ਬਹੁਤ ਹੀ ਮਤਲਬ ਕਹਿਣ ਦਾ ਭਾਵ ਇਹ ਹੈ ਵੀ ਇੱਕ ਕਿਸਮ ਦਾ ਹਰ ਜਾਤ ਨੂੰ ਉੱਪਰ ਉੱਠਣ ਦਾ ਇੱਕ ਮੌਕਾ ਦਿੱਤਾ ਗਿਆ ਔਰ ਅਸੀਂ ਬਹੁਤ ਹੀ ਖੁਸ਼ ਹਾਂ ਇਸ ਗੱਲ ਦਾ ਅੱਜ ਦੇ ਦਿਹਾੜੇ ਤੋਂ ਔਰ ਸਾਰਿਆਂ ਨੂੰ ਬ- ਲੱਖ ਲੱਖ ਵਧਾਈ ਦਿੰਦੇ ਹਾਂ।